ਸਤਿ ਸ਼੍ਰੀ ਅਕਾਲ ਦੋਸਤੋ, ਜੇ ਗੱਲ ਆਪਾਂ ਟਾਵਰ ਮੋਰਚੇ ਦੀ ਕਰੀਏ, ਤਕਰੀਬਨ ਸੱਤਰ ਤੋਂ ਪਚੱਤਰ ਦਿਨ ਹੋ ਗਏ ਨੇ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠੇ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭਾਈ ਰਾਜਿੰਦਰ ਸਿੰਘ ਜੀ ਛੰਨਾ ਮੌਜੂਦ ਨੇ, ਜਿਹੜੇ ਮੋਰਚੇ ਦੇ ਨਾਲ ਤਕਰੀਬਨ ਪਹਿਲੇ ਦਿਨ ਤੋਂ ਜੁੜੇ ਹੋਏ ਨੇ। ਛੰਨਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ, ਆਵਾਮ ਦਾ ਸਵਾਲ ਆ ਕਿ ਅ, ਕਿਵੇਂ ਚੱਲ ਰਿਹਾ ਹੈਗਾ ਮੋਰਚਾ ਤੇ ਅੱਗੇ ਉਹਦੀ ਕੀ ਰਣਨੀਤੀ ਹੋਊਗੀ, ਕਿੱਥੋਂ ਤੱਕ ਗੱਲ ਪਹੁੰਚੀ ਤੇ ਅੱਗੇ ਕੀ ਸਿੱਟਾ ਨਿਕਲੂਗਾ ਇਹਦਾ?
ਇਹ ਜਿਹੜਾ ਮੋਰਚਾ ਸੀ, ਤੁਹਾਨੂੰ ਪਤਾ ਹੀ ਹੈ, ਬਾਰਾਂ ਅਕਤੂਬਰ ਤੋਂ ਲੱਗਿਆ ਸੀ।
ਜੀ।
ਪਰ ਆਸ ਤਾਂ ਬੜੀ ਤੀ ਵੀ ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ ਹੈ। ਗੁਰੂ ਗ੍ਰੰਥ ਸਾਹਿਬ ਹਰੇਕ ਪਿੰਡ, ਹਰੇਕ ਗਲੀ ਮਹੱਲੇ ਵੱਡੀ ਗਿਣਤੀ 'ਚ, ਮੇਰੇ ਮੁਤਾਬਕ ਜੇ ਕਹੀਏ ਹਜ਼ਾਰਾਂ ਦੀ, ਪੰਜਾਹ ਹਜ਼ਾਰ ਗੁਰਦੁਆਰਾ ਪੰਜਾਬ ਦੀ ਧਰਤੀ ਤੇ ਹੋਣਾ ਗੁਰੂ ਘਰ।
ਜੀ ਹੂੰ
ਫਿਰ ਦਿੱਲੀ, ਹਰਿਆਣਾ, ਸਾਰੇ ਆਲ ਵਰਲਡ 'ਚ ਸਿੱਖੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਇਦੋਂ ਉੱਤੋਂ ਦੀ ਕੋਈ ਮੁੱਦਾ ਨਹੀਂ ਹੈਗਾ।
ਜੀ।
ਜੇ ਬੰਦੀ ਸਿੰਘ ਹੋਏ ਨੇ ਤਾਂ ਸਿੱਖੀ ਕਾਰਨ ਹੋਏ ਨੇ। ਜੋ ਵੀ ਹੈਗੇ ਨੇ ਮੁੱਦੇ ਪੰਜਾਬ ਦੇ, ਅੱਜ ਜੇ ਕਿਸਾਨੀ ਦਾ ਮਸਲਾ ਤਾਂ ਵੀ ਉਹ ਸਿੱਖੀ ਨਾਲ ਰਿਲੇਟਡ ਹੈ। ਜੇ ਪੰਜਾਬ 'ਚ ਸਿੱਖ ਨੇ ਤਾਂ ਵਿਤਕਰਾ ਹੋ ਰਿਹਾ ਹੈ ਪੰਜਾਬ ਦੀ ਪੰਜਾਬ ਨਾਲ।
ਜੀ ਹੂੰ।
ਪਰ ਹੈਗਾ ਮੁੱਖ ਮਸਲਾ ਸਿੱਖੀ ਦਾ ਹੈ। ਸਿੱਖੀ ਦਾ ਸਭ ਤੋਂ ਜ਼ਰੂਰੀ ਹੈ ਗੁਰੂ ਗ੍ਰੰਥ ਸਾਹਿਬ। ਅੱਜ ਸਾਡੇ ਦੁਸ਼ਮਣਾਂ ਨੇ ਤਾਂ ਸਾਡੀ ਬਿਲਕੁਲ ਸਿਰੇ ਤੇ ਹੱਥ ਪਾ ਰੱਖਿਆ ਗੁਰੂ ਗ੍ਰੰਥ ਸਾਹਿਬ ਨੂੰ। ਅੱਗੇ ਜਿਹੜੇ ਆ ਪਿੱਛੇ ਜੋ ਲੜਾਈਆਂ ਹੋਈਆਂ ਨੇ, ਉਹ ਬਹੁਤ ਪਿੱਛੇ ਹੋਈਆਂ ਨੇ ਵੀ ਸਿੱਖਾਂ ਨਾਲ ਪੰਗੇ ਪਏ ਨੇ, ਸਿੱਖਾਂ ਨਾਲ ਵਿਤਕਰੇ ਹੋਏ, ਸਿੱਖਾਂ ਨਾਲ ਧੱਕਾ ਹੋਇਆ ਤਾਂ ਲੜਾਈਆਂ, ਸਿੱਖ ਕੌਮ ਨਾਲ ਦੁਸ਼ਮਣੀ ਪਈ ਤਾਂ ਅੱਗੇ ਬੜੇ ਜੰਗਾਂ ਹੋਈਆਂ, ਸਿੱਖਾਂ ਦੀਆਂ ਲੜਾਈਆਂ ਹੋਈਆਂ, ਮੋਰਚੇ ਲੱਗੇ।
ਹੂੰ ਹੂੰ
ਜਿਵੇਂ ਧਰਮ ਯੁੱਧ ਮੋਰਚਾ, ਬੜੇ ਮੋਰਚੇ ਲੱਗੇ ਨੇ ਪਹਿਲਾਂ। ਪੰਜਾਬ ਦਾ ਮੋਰਚਾ ਬੜੇ ਸਿਆਸੀ ਸਾਈਡ 'ਚ ਵੀ ਸ਼ੁਰੂ ਤੋਂ ਅੰਗਰੇਜ਼ਾਂ ਵੇਲੇ ਬੜੇ ਮੋਰਚੇ ਲੱਗੇ, ਗੁਰੂ ਕਾ ਬਾਗ ਮੋਰਚਾ। ਪਰ ਇਹ ਜਿਹੜਾ ਮੋਰਚਾ, ਇਹ ਸਭ ਤੋਂ ਇਹ ਹੈ ਵੀ ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਤੇ ਗੱਲ ਆ ਗਈ ਵੀ ਉਹਦੇ ਅਪਮਾਨ ਤੇ ਆ ਗਈ। ਸਾਡੇ ਗੁਰੂ ਦਾ ਹੁਕਮ ਹੈ ਵੀ ਗੁਰ ਕੀ ਨਿੰਦਾ ਸੁਣੇ ਨਾ ਕਾਨ।
ਜੀ।
ਵੀ ਅਸੀਂ ਨੇ ਗੁਰੂ ਦੀ ਨਿੰਦਾ ਕੰਨਾਂ ਨਾਲ ਸੁਣਨੀ ਵੀ ਨਹੀਂ, ਪਰ ਅੱਜ ਸਿੱਖ ਸ਼ਰੇਆਮ ਜਿਹੜਾ ਅਪਮਾਨ ਅੱਖਾਂ ਨਾਲ ਦੇਖ ਰਹੇ ਨੇ ਵੀ ਗੁਰੂ ਦਾ ਅਣਖ ਇੱਜ਼ਤ ਸਾਡੀ ਵੀ ਇੱਕ ਤਰ੍ਹਾਂ ਦੀ ਬਿਲਕੁਲ ਉਹਨਾਂ ਨੇ ਰੋਲਤੀ ਲੈ ਕੇ ਨੌਂ ਸਾਲ ਚ।
ਹੂੰ
ਪਰ ਸਿੱਖ ਕੌਮ ਉੱਠ ਨਹੀਂ ਰਹੀ।
ਜੀ।
ਇਹਦਾ ਇਹੀ ਕਾਰਨ ਹੈ ਵੀ ਸਿੱਖਾਂ ਨੂੰ ਬੁਰੀ ਤਰ੍ਹਾਂ ਏਜੰਸੀਆਂ ਨੇ ਲਤਾੜਿਆ ਗਿਆ, ਵੀ ਉਹਨਾਂ ਨੂੰ ਤੋੜਿਆ ਗਿਆ ਸਿੱਖੀ ਨੂੰ।
ਜੀ।
ਇਹ ਤੋਂ ਅੱਜ ਕਲੀਅਰ ਹੋ ਗਿਆ ਵੀ ਅੱਜ ਜਿਹੜੇ ਸਿੱਖ ਨੇ ਵੱਡੀ ਗਿਣਤੀ 'ਚ ਰੀਅਲ 'ਚ ਗੁਰੂ ਗ੍ਰੰਥ ਸਾਹਿਬ ਨਾਲ, ਗੁਰੂ ਨਾਲ ਟੁੱਟੇ ਹੋਏ ਨੇ।
ਹੂੰ।
ਭਾਵੇਂ ਅਸੀਂ ਮਨ ਦੇ ਮੱਥਾ ਟੇਕਦੇ ਹਾਂ, ਹਰੇਕ ਜਥੇਬੰਦੀ, ਹਰੇਕ ਸੰਪਰਦਾ ਦੇ ਜਦੋਂ ਕੋਈ ਸਮਾਗਮ ਹੁੰਦਾ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਦੇ ਨੇ, ਪਰ ਉਹ ਹਰੇਕ ਜਥੇਬੰਦੀ 'ਚ ਬੰਦੇ ਨਾਲ ਜੁੜੇ ਆ, ਭਾਵੇਂ ਕੋਈ ਪਾਰਟੀ ਹੈ, ਭਾਵੇਂ ਕੋਈ ਛੋਟਾ ਜਿਹਾ ਗਰੁੱਪ ਹੈ, ਭਾਵੇਂ ਕੋਈ ਸੰਪਰਦਾ ਹੈ, ਭਾਵੇਂ ਕੋਈ ਸਮਝਾ ਕੋਈ ਵੀ ਜਥੇਬੰਦੀ ਹੈ, ਨਿਹੰਗ ਸਿੰਘ ਜਥੇਬੰਦੀ ਹੈ, ਕੋਈ ਵੀ ਆ, ਉਹ ਸਾਰੀਆਂ ਬੰਦੇ ਨਾਲ ਜੁੜਿਆ ਯਾਰ, ਅਸੀਂ ਬੰਦਿਆਂ ਨਾਲ ਜੁੜ ਗਏ।
ਜੀ।
ਇਹਦਾ ਇਹ ਪ੍ਰਮਾਣ ਹੈ ਵੀ ਅੱਜ ਗੁਰੂ ਗ੍ਰੰਥ ਸਾਹਿਬ ਲਈ ਮੋਰਚਾ ਲੱਗਿਆ ਹੋਵੇ ਉਹਦੇ ਅਪਮਾਨ ਲਈ, ਪਰ ਉਹਦੇ ਐਡਾ ਵੱਡਾ ਸਮਰਥਨ ਨਹੀਂ ਮਿਲਿਆ ਜਿੱਦਾਂ ਚਾਹੀਦਾ ਸੀ। ਸਾਨੂੰ ਤਾਂ ਬਹੁਤ ਵੱਡੀ ਆਸ ਸੀ ਵੀ ਕਿਉਂਕਿ ਇਦੋਂ ਵੱਡਾ ਤਾਂ ਮੁੱਦਾ ਨਹੀਂ।
ਹੂੰ
ਸਾਨੂੰ ਜਦੋਂ ਗੁਰਜੀਤ ਸਿੰਘ ਨੇ ਇਹ ਆਖਿਆ, ਦੱਸੀ ਆਪਣੀ ਵੀ ਗੁਰਜੀਤ ਸਿੰਘ ਨੇ ਇਹ ਗੱਲ ਵੀ ਮੈਂ ਇਹ ਕਰਨਾ ਚਾਹਣਾ, ਰਾਏ ਕੀਤੀ ਵੀ ਆਪਾਂ ਕੁਝ ਕਰੀਏ, ਤਾਂ ਇੱਕ ਵਾਰੀ ਵੀ ਜਵਾਬ ਨਹੀਂ ਦਿੱਤਾ ਗਿਆ।
ਹੂੰ ਹੂੰ
ਨਹੀਂ ਜੇ ਜੇ ਸੋਚਦੇ ਅਸੀਂ ਹੋਰ ਉਹਨੂੰ ਕੋਈ ਰਾਏ ਦਿੰਦੇ ਕੋਈ ਹੋਰ, ਪਰ ਅਸੀਂ ਇੱਕ ਮਿੰਟ ਵੀ ਨਹੀਂ ਸੋਚਿਆ ਵੀ ਕਿਉਂਕਿ ਗੁਰੂ ਦੀ ਗੱਲ ਆ, ਫਿਰ ਗੁਰੂ ਦੇ ਲਈ ਨਹੀਂ ਆਪਾਂ ਜੇ ਅਸੀਂ ਤਾਂ ਹੋਰ ਸੋਚੀ ਨਹੀਂ ਕੁਛ ਵੀ ਕੀ ਹੋਊਗਾ ਨਾ, ਵੀ ਹਾਂਜੀ ਅਸੀਂ ਤਿਆਰ ਹਾਂ, ਵਾਹ ਕਰਾਂਗੇ, ਅਸੀਂ ਤੇਰੇ ਨਾਲ ਸਾਥ ਦੇਵਾਂਗੇ, ਜਿਵੇਂ ਵੀ ਜਿਵੇਂ ਵੀ ਤੈਂ ਲੈਣਾ ਉੱਤੇ ਚੜ੍ਹਨਾ ਹੈ, ਥੱਲੇ ਜੋ ਕਰਨਾ ਵੀ ਅਸੀਂ ਤੇਰੇ ਲਈ ਕਰਨ ਲਈ ਤਿਆਰ ਹਾਂ।
ਹੂੰ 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 ਕਾਰਨ ਕੀ ਆ ਸਰਪੰਚ ਸਾਹਿਬ ਵੀ ਕਿਉਂ ਨਹੀਂ ਕਿਸੇ ਸਿੱਟੇ ਤੱਕ ਗੱਲ ਪਹੁੰਚੀ ਜਾਂ?
ਕਾਰਨ ਤਾਂ ਇਹੀ ਆ ਵੀ ਸਿੱਖ ਗੁਰੂ ਨਾਲ ਟੁੱਟੇ ਹੋਏ ਨੇ ਰੀਅਲ 'ਚ।
ਹੂੰ
ਜਿਹੜੇ ਸਿੱਖ ਨੇ ਉਹ ਗੁਰੂ ਗ੍ਰੰਥ ਸਾਹਿਬ ਨਾਲ, ਇਹ ਤਾਂ ਦੇਖੋ ਇਹ ਤਾਂ ਕੋਈ ਦੋ ਰਾਵਾ ਨਹੀਂ ਇਸ 'ਚ। ਤਾਂ ਅੱਜ ਜਿਹੜਾ ਗ੍ਰੰਥੀ ਹੈ ਉਹ ਤਾਂ ਕਹਿੰਦਾ ਮੈਂ ਗ੍ਰੰਥੀ ਬਸ ਮੇਰਾ ਕੰਮ ਹੈ, ਮੇਰਾ ਤਾਂ ਬਸ ਤੜਕੇ ਪ੍ਰਕਾਸ਼ ਕਰਨਾ, ਤੜਕੇ ਨਿਤਨੇਮ ਕਰਨਾ, ਮੁੜ ਕੇ ਮੇਰਾ ਕੋਈ ਕੰਮ ਨਹੀਂ, ਠੀਕ ਹੈ, ਆਪਦੇ ਰੋਜੀ ਰੋਟੀ ਚਲਾਉਣਾ।
ਜੀ। ਹੂੰ ਹੂੰ ਜੀ। ਹੂੰ
ਜਿਹੜਾ ਢਾਡੀ ਹੈ, ਢਾਡੀ ਕਹਿੰਦਾ ਮੈਂ ਬਸ ਮੇਰਾ ਢਾਡੀ ਪਣੇ ਤੱਕ ਕੰਮ ਹੈ, ਮੈਂ ਪ੍ਰਚਾਰ ਕਰਨਾ, ਮੈਂ ਆਪਦੇ ਰੋਜੀ ਰੋਟੀ ਚਲਾਉਣੀ ਹੈ।
ਜੀ।
ਤੇ ਤੀਜਾ ਫੇਰ ਆ ਗਿਆ ਰਾਗੀ ਆ ਗਿਆ, ਰਾਗੀ ਵੀ ਇਹੀ ਕਹਿੰਦਾ।
ਹੂੰ
ਫੇਰ ਆ ਗਏ ਸਾਡੇ ਪੰਜ ਪਿਆਰੇ ਜਿਹੜੇ ਸਾਨੂੰ ਜੋੜਦੇ ਨੇ ਗੁਰੂ ਨਾਲ।
ਜੀ।
ਅੱਜ ਉਹਨਾਂ ਨੇ ਵੀ ਇਹੀ ਮੇਰੇ ਮੁਤਾਬਕ ਬਿਜ਼ਨਸ ਬਣਾ ਰੱਖਿਆ ਵੀ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ, ਆਪਣੀ ਭੇਟਾ ਲੈਂਦੇ ਨੇ, ਤੇ ਉੱਥੇ ਤੱਕ ਉਹਨਾਂ ਨੇ ਉਹ ਉਹ ਸਿੱਖ ਕਰਨ ਕੰਮ ਵੀ ਜਿਹੜੀ ਉਹ ਸਿੱਖਿਆ ਦਿੰਦੇ ਨੇ ਗੁਰੂ ਨੂੰ ਸੀਸ ਭੇਟ ਕਰਨਾ।
ਹੂੰ ਹੂੰ
ਸਾਡੇ ਗੁਰੂ ਦਾ ਤਾਂ ਇਹ ਹੈ ਨਾ, ਪਹਿਲੀ ਚ ਜਦੋਂ ਗੁਰੂ ਦਾ ਸਿੱਖ ਬਣਨਾ ਉਹਨੇ ਆਪਣੀ ਜਿਹੜਾ ਸਿਰ ਹੈ, ਆਪਣੀ ਮੱਤ ਹੈ, ਗੁਰੂ ਨੂੰ ਦੇਤੀ ਸਾਰੀ।
ਹੂੰ ਜੀ।
ਜਦੋਂ ਗੁਰੂ ਤੇ ਆਵਾ ਨਹੀਂ, ਮੈਂ ਇਹਦੇ ਵਿੱਚ ਇੱਕ ਤੁਹਾਨੂੰ ਦੱਸਣੀ ਚਾਹੁੰਦਾ ਵੀ ਸਾਡੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਲਾਲ ਵਾਰੇ ਨੇ। ਚਾਰੇ ਲਾਲਾਂ ਦੀ ਤਾਂ ਸਾਰੇ ਗੱਲ ਕਰਦੇ ਨੇ ਸਾਹਿਬਜ਼ਾਦਿਆਂ ਦੀ, ਬਾਬਾ ਜੀ ਜੋਰਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦੀ, ਚਾਰਾਂ ਦੀ ਗੱਲ ਆਉਂਦੀ ਹੈ।
ਹੂੰ ਜੀ।
ਇੱਕ ਉਹਨਾਂ ਦਾ ਹੋਰ ਸੀ ਪੁੱਤਰ ਬਾਬਾ ਜੋਰਾਵਰ ਸਿੰਘ, ਜਿਹੜਾ ਚਮਕੌਰ ਦੀ ਅਨੰਦਪੁਰ ਸਾਹਿਬ ਦੀ ਜੰਗ 'ਚ ਫੱਟੜ ਹੋ ਗਿਆ ਸੀ ਚਮਕੌਰ ਦੀ ਗੜ੍ਹੀ ਆਉਣ ਤੋਂ ਪਹਿਲਾਂ, ਪਰ ਗੁਰੂ ਸਾਹਿਬ ਨੇ ਉਹਨੂੰ ਆਪਦੀ ਆਪਦੀ ਕਿਸੇ ਨੂੰ ਸਿੰਘ ਦੀ ਡਿਊਟੀ ਲਾ ਕੇ ਉਹਨੂੰ ਬੱਸੀ ਪਠਾਣਾ ਇੱਕ ਬੀਬੀ ਲਵੇ ਭੇਜਤਾ ਸੀ, ਆਪਦੀ ਸਰਦਾਲੂ ਲਵੇ।
ਹੂੰ ਜੀ। ਹੂੰ
ਉਹਨੇ ਉਹਦੇ ਮੱਲਮ ਪੱਟੀ ਕਰਕੇ ਬੁਰੀ ਤਰ੍ਹਾਂ ਉਹਨੂੰ ਠੀਕ ਕੀਤਾ। ਜਦੋਂ ਆਇਆ ਫਿਰ ਉਹ ਮਤਾਵਾਂ ਨੂੰ ਦਿੱਲੀ ਜਾ ਕੇ ਮਿਲਿਆ। ਦਿੱਲੀ ਤੋਂ ਬਾਅਦ ਫਿਰ ਜਦ ਮਤਾਵਾਂ ਦਮਦਮਾ ਸਾਹਿਬ ਆਈਆਂ ਗੁਰੂ ਸਾਹਿਬ ਨੂੰ ਮਿਲਣ ਲਈ, ਤਾਂ ਉੱਥੇ ਉਹ ਮਤਾਵਾਂ ਨਾਲ ਆਇਆ, ਤੇ ਮਤਾਵਾਂ ਨਾਲ ਜਦੋਂ ਆਇਆ ਉੱਥੇ ਗੁਰੂ ਸਾਹਿਬ ਨੇ ਉਹਦੀ ਡਿਊਟੀ ਲਾਈ ਵੀ ਅਖਾੜੇ ਪਿੰਡ ਦੇ ਵਿੱਚ ਧਰਮ ਪ੍ਰਚਾਰ ਲਈ ਸਿੰਘਾਂ ਨਾਲ ਭੇਜਤਾ ਵੀ ਤੂੰ ਉੱਥੇ ਸਿੱਖੀ ਦਾ ਪ੍ਰਚਾਰ ਕਰ।
ਜੀ। ਹੂੰ ਹੂੰ ਹੂੰ
ਪਰ ਉਹ ਜਦੋਂ ਗੁਰੂ ਸਾਹਿਬ ਦੱਖਣ ਵੱਲ ਨੂੰ ਗਏ, ਉਹ ਪਿੱਛੇ ਬਰਾਗ ਚ ਆ ਗਈ, ਮੈਂ ਗੁਰੂ ਸਾਹਿਬ ਦਾ ਉਧਰ ਨੂੰ ਚਲਿਆ ਗਿਆ ਪਿੱਛੇ ਘੋੜੇ ਤੇ, ਤਾਂ ਚਤੌੜ ਦੇ ਲਵੇ ਜਾ ਕੇ ਜਾਂ ਚਤੌੜ ਦਾ ਕਿਲ੍ਹਾ ਜਿਹੜਾ ਉੱਥੇ ਚਤੌੜ ਸ਼ਹਿਰ ਤੋਂ ਬਾਹਰ ਠਹਿਰਾ ਲਾਇਆ ਹੋਇਆ ਸੀ ਬਹੀਰ ਦਾ ਗੁਰੂ ਸਾਹਿਬ ਜੀ ਦਾ, ਜਦੋਂ ਚਾਲੇ ਪਾਏ ਤੇ ਤੰਬੂ ਲੱਗੇ, ਉੱਥੇ ਜਾ ਮਿਲਿਆ ਉਹ ਗੁਰੂ ਸਾਹਿਬ ਨੂੰ।
ਹੂੰ ਜੀ।
ਚਲੋ ਉੱਥੇ ਗੁਰੂ ਸਾਹਿਬ ਨੇ ਇੱਕ ਦੋ ਦਿਨ ਰਹੇ ਠਹਿਰਾ ਤੀ ਚਤੌੜ ਦੇ ਵਿੱਚ, ਪਰ ਉਹਨੇ ਫਿਰ ਉੱਥੇ ਦੋ ਚਾਰ ਸਿੰਘਾਂ ਨਾਲ ਦੇਖਿਆ ਵੀ ਕੁਛ ਆਪਾਂ ਘੁੰਮਦੇ ਹੁੰਦੇ ਆ ਵੀ ਸ਼ਹਿਰ ਕਿੱਦਾਂ ਦਾ, ਉੱਥੇ ਕਿਲ੍ਹੇ ਤੇ ਬਹੁਤ ਦੇਖਣ ਯੋਗ ਤੇ ਜਿਹੜੇ ਮੁਗਲਾਂ ਦੇ ਬਣਾਏ ਹੋਏ ਪੁਰਾਣੇ ਦੇਖਣ ਯੋਗ, ਜਿਵੇਂ ਅੱਜ ਵੀ ਆਪਾਂ ਕਿਤੇ ਤਾਜ ਮਹਿਲ ਦੇਖਣ ਜਾਂਦੇ ਆ ਜਾਂ ਦਿੱਲੀ ਦਾ ਲਾਲ ਕਿਲ੍ਹਾ, ਕਿਤੇ ਵੀ ਆਪਾਂ ਉਹ ਇਹੋ ਜਿਹੀਆਂ ਇਤਿਹਾਸਕ ਚੀਜ਼ਾਂ ਨੇ ਉਹ ਦੇਖਦੇ ਆ।
ਹੂੰ ਹੂੰ ਜੀ।
ਚਲੋ ਬੱਚਾ ਸੀ ਤੇਰਾਂ ਸਾਲ ਦਾ ਸੀ ਉਦੋਂ ਉਮਰ ਉਹਦੀ, ਉਹ ਗਿਆ ਉੱਥੇ ਜਦ ਦੇਖਣ ਗਿਆ ਕਿਲਾ ਤਾਂ ਅੱਗੋਂ ਮੁਗਲ ਸਿਪਾਹੀ ਕਹਿੰਦੇ ਵੀ ਇੱਥੇ ਕਾਫਰ ਨਹੀਂ ਆਊਗਾ, ਕਾਫਰ ਨਹੀਂ ਜਾ ਸਕਦਾ ਅੰਦਰ।
ਜੀ।
ਤਾਂ ਉਹਨੇ ਦੱਸਿਆ ਬੜੇ ਮਾਣ ਨਾਲ ਵੀ ਮੈਂ ਕਾਫਰ ਨਹੀਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਗੁਰੂ ਸਾਹਿਬ ਦਾ ਪੁੱਤਰ ਹਾਂ।
ਹੂੰ
ਪਰ ਉਹਨਾਂ ਨੇ ਪੁੱਠਾ ਬੋਲਣਾ ਸ਼ੁਰੂ ਕਰਤਾ ਗੁਰੂ ਸਾਹਿਬ ਲਈ ਅਪਸ਼ਬਦ ਬੋਲਣੇ ਤੋਂ।
ਜੀ, ਹੂੰ
ਉਹ ਜਿਹੜੀ ਉਹਨਾਂ ਨੇ ਗੁਰੂ ਸਾਹਿਬ ਨੇ ਕਿਹਾ, ਉਹ ਇੱਕ ਅੱਖਰ ਅੱਖਰ ਜੋ ਕਹੇ ਸਿੱਖਾਂ ਨੂੰ, ਉਹਨੂੰ ਵਰਤਾ ਕੇ ਗਏ ਨੇ। ਹੋਰ ਐਦਾਂ ਨਹੀਂ ਉਹਨਾਂ ਨੇ ਕਦੇ ਵੀ ਵੀ ਜ਼ਿੰਦਗੀ 'ਚ ਉਹ ਜਿਹੜੀ ਗੱਲ ਕਹੀ ਨਹੀਂ ਉਹ ਹੋਈ ਨਹੀਂ ਉਹੀ ਕਹਿ ਗਏ।
ਹੂੰ ਹੂੰ
ਉਹਨਾਂ ਨੇ ਆਖਿਆ ਸੀ ਗੁਰ ਕੀ ਨਿੰਦਾ ਸੁਣੇ ਨਾ ਕਾਨ। ਜਦੋਂ ਉਹਨੇ ਗੁਰੂ ਦੀ ਨਿੰਦਾ ਸੁਣੀ ਤਾਂ ਉਹਨੇ ਉਸੇ ਟਾਈਮ ਉੱਤੇ ਕਿਰਪਾਨ ਕੱਢੀ ਤੇ ਉਸ ਬਰਦਾਸ਼ਤ ਨਹੀਂ ਹੋਇਆ, ਉਹਨੇ ਉੱਥੇ ਪੈਂਤੀ ਮੁਗਲ ਝਟਕਾਏ ਤੇ ਆਪ ਸ਼ਹੀਦੀ ਦੇਤੀ ਗੁਰੂ ਸਾਹਿਬ ਦੇ ਪੰਜਵੇਂ ਸਾਹਿਬਜ਼ਾਦੇ ਨੇ, ਜਿਹੜਾ ਉਹਨਾਂ ਨੇ ਪਿਆਰਿਆ ਸੀ ਮਤਵੰਨਾ ਪੁੱਤਰ, ਛੋਟਾ ਹੁੰਦਾ ਪਾਲਿਆ ਸੀ ਨਾਲ ਬਾਬਾ ਜੋਰਾਵਰ ਸਿੰਘ ਦੇ ਨਾਲ ਖੇਡਦਾ ਸੀ ਉਹ, ਉੱਥੇ ਹੀ ਪਲਿਆ ਸੀ ਉਹ ਅਨੰਦਪੁਰ ਸਾਹਿਬੇ, ਉਹਨੇ ਵੀ ਸ਼ਹੀਦੀ ਦੇਤੀ ਸਿਰਫ ਗੁਰੂ ਕੀ ਨਿੰਦਾ ਸੁਣੇ ਨਾ ਕਾਨ।
ਜੀ ਜੀ, ਹੂੰ ਹੂੰ
ਅੱਜ ਅਸੀਂ ਤਾਂ ਵੱਡੇ ਵੱਡੇ ਸਿੱਖਾਂ ਜਿਹੜੀਆਂ ਐਡੀਆਂ ਐਡੀਆਂ ਟਕਸਾਲਾਂ ਸਾਡੇ, ਐਡੀ ਕਿੰਨੇ ਜਥੇਬੰਦੀਆਂ ਸਾਡੇ, ਪੰਜ ਪਿਆਰੇ ਸਾਡੇ, ਨਿਹੰਗ ਸਿੰਘ, ਰਾਗੀ ਸਿੰਘ, ਗ੍ਰੰਥੀ ਸਿੰਘ, ਜਿਹੜੇ ਹਰ ਟਾਈਮ ਗੁਰੂ ਨਾਲ ਜਿਨ੍ਹਾਂ ਦਾ ਸੰਬੰਧ ਹੈ, ਉਹ ਅੱਜ ਅੱਖਾਂ 'ਚ ਦੇਖ ਰਹੇ ਨੇ, ਉਰੇ ਆਉਣ ਲਈ ਵੀ ਤਿਆਰ ਨਹੀਂ ਕੋਈ।
ਹੂੰ
ਦੁੱਖ ਇਹ ਗੱਲ ਦਾ।
ਹੂੰ
ਹੁਣ ਦੱਸੋ ਇਹ 'ਚ ਇਹ 'ਚ ਕਿਸੇ ਦਾ ਕੀ ਦੋਸ਼ ਹੈ? ਸਿੰਘ ਦਾ ਉਹ ਚੜ ਗਿਆ ਚਾਰ ਸੌ ਫੁੱਟ, ਜੇ ਉਹ 'ਚ ਕੋਈ ਕੱਚ ਹੈ, ਉਹ ਤਾਂ ਅਸੀਂ ਉਹ ਤਾਂ ਚੜ੍ਹਾਈ ਕਰਨ ਲਈ ਵੀ ਤਿਆਰ ਸੀ ਜੇ ਨਾ ਸਿੰਘ। ਆ ਇੱਕ ਦੁੱਖ ਹੋਰ ਤੁਹਾਨੂੰ ਦੱਸੀਏ, ਜੇ ਹੋਰ ਦੀ ਤਾਂ ਗੱਲ ਛੱਡੋ, ਜਿਹੜੇ ਪੰਜ ਪਿਆਰਿਆਂ ਨੇ ਪੰਜ ਸਿੰਘ ਬਣ ਕੇ ਉਹਨੂੰ ਹੁਕਮ ਕੀਤਾ ਸੀ ਵੀ ਗੁਰੂ ਦਾ ਹੁਕਮ ਹੈ ਵੀ ਆਪਾਂ ਆਤਮ ਹੱਤਿਆ ਨਹੀਂ ਕਰਨੀ ਤੇ ਆਤਮ ਹੱਤਿਆ ਨਹੀਂ ਕਰਨੀ, ਉਹ ਉਹ ਵੀ ਅੱਜ ਮੁੜ ਕੇ ਇੱਥੇ ਹਾਜ਼ਰ ਨਹੀਂ ਹੋਏ।
ਹੂੰ ਹੂੰ
ਦੱਸੋ ਫਿਰ ਇਹ 'ਚ ਕੀ?
ਹੂੰ ਤੁਸੀਂ ਹੂੰ
ਉਹਦੇ ਉਹਨੂੰ ਹੁਕਮ ਕਰ ਗਏ, ਵਾਅਦਾ ਕਰੇ ਹੱਥ ਖੜੇ ਕਰਕੇ ਵੀ ਅਸੀਂ ਤੇਰਾ ਸਾਥ ਦੇਵਾਂਗੇ, ਤੂੰ ਆਹ ਕੰਮ ਨਾ ਕਰ, ਆਪਾਂ ਲੜਾਈ ਲੜਾਂਗੇ।
ਹੂੰ
ਕਿੱਡੀ ਸੰਗਤ ਸੀ ਪੰਜ ਤਰੀਕ ਨੂੰ। ਸੰਗਤ ਨੂੰ ਆਪਾਂ ਨੂੰ ਕੀ ਦੋਸ਼ ਦਈਏ, ਜਿਹੜੇ ਸਾਡੇ ਇਹੋ ਜਿਹੇ ਮਹਾਂਪੁਰਖ ਬਾਬੇ, ਚਿੱਟੇ ਚੋਲਿਆਂ ਵਾਲੇ ਬਾਬੇ ਤੇ ਜਿਹੜੇ ਉਹ ਮੁੜ ਕੇ ਉਹਨਾਂ ਨੇ ਉਰੇ ਪੈਰ ਨਹੀਂ ਧਰਿਆ, ਫਿਰ ਆਪਾਂ ਕਿਸੇ ਨੂੰ ਕੀ ਦੋਸ਼ ਦਈਏ?
ਹੂੰ
ਇਹੀ ਕਾਰਨ ਹੈ ਵੀ ਜਿਹੜਾ ਅਸੀਂ ਅੱਜ ਇਹ ਤੋਂ ਇਹ ਪਤਾ ਲੱਗਦਾ ਵੀ ਸ਼ਬਦ ਗੁਰੂ ਨਾਲ ਟੁੱਟ ਚੁੱਕੇ ਹਾਂ। ਸ਼ਬਦ ਗੁਰੂ ਨਾਲ ਟੁੱਟਣ ਕਰਕੇ ਇਹ ਕਾਰਨ ਹੈ ਵੀ ਅਸੀਂ ਇੱਕ ਦਿਖਾਵੇ ਦੇ ਸਿੱਖ ਰਹਿ ਗਏ, ਜਿੰਨੇ ਕਿ ਮੇਰੇ ਵਰਗੇ। ਅਸੀਂ ਵੀ, ਮੈਂ ਤਾਂ ਇਹ ਸਮਝਦਾ ਵੀ ਅਸੀਂ ਨਾਮ ਧਰੀਕ ਸਿੱਖਾਂ, ਅਸਲ ਰੀਅਲ ਚ ਸਿੱਖ ਨਹੀਂ ਹੈਗੀ ਅੱਜ ਸਿੱਖ ਕੌਮ।
ਹੂੰ
ਇਹ ਕਹਿਣ ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਵੀ
ਸਰਪੰਚ ਸਾਹਿਬ, ਅੰਤ ਕੀ ਹੋਣਾ ਇਹ ਚੀਜ਼ ਦਾ? ਤਕਰੀਬਨ ਸੱਤਰ ਪਚੱਤਰ ਦਿਨ ਹੋ ਗਏ ਨੇ, ਕੁਝ ਸੋਚਿਆ ਅੱਗੇ ਦਾ ਵੀ?
ਅੰਤ ਦਾ ਹੁਣ ਅੰਤ ਦਾ ਜੀ ਇਹ ਹੈ ਗੁਰਜੀਤ ਗੁਰਜੀਤ ਸਿੰਘ, ਅਸੀਂ ਤਾਂ ਉਹਨੂੰ ਇਹ ਰਹਿ ਬੜੀ, ਦੇਖੋ ਉਹਨੇ ਆਪਦਾ ਕੰਮ ਕਰਤਾ ਜੋ ਕਰਨਾ ਸੀ, ਉਹਦੇ ਵੱਲੋਂ ਕੋਈ ਕੱਚ ਨਹੀਂ।
ਹੂੰ
ਅੱਜ ਇੱਕ ਬੰਦਾ ਕੋਈ ਦਸ ਦਿਨ ਕੱਟ ਕੇ ਦਿਖਾ ਦੇ, ਜੇ ਕੋਈ ਜਿਹੜਾ ਕੋਈ ਸਵਾਲ ਕਰਦਾ ਵੀ ਗੁਰਜੀਤ ਸਿੰਘ ਦੀ ਕੁਰਬਾਨੀ ਚ ਕੱਟਿਆ, ਉੱਥੇ ਦਸ ਦਿਨ ਪਝੱਤਰ ਦਿਨ ਹੋ ਗਏ, ਉਹਨੇ ਪੂਰਾ ਕਰ ਲਿਆ।
ਜੀ ਹੂੰ ਹੂੰ
ਮੇਰੇ ਮੁਤਾਬਕ ਤਾਂ ਉਹ ਹੈ ਵੀ ਅੱਜ ਜੇ ਉਹਨੂੰ ਉਤਰ ਜਾਣਾ ਚਾਹੀਦਾ ਵੀ ਭਾਈ ਥੱਲੇ ਲੜਾਈ ਲੜੇ ਜਾਂ ਕੌਮ ਚ ਨਹੀਂ, ਤਾਂ ਕੌਮ ਦਾ ਮਸਲਾ।
ਹੂੰ
ਜੇ ਉਹ ਸ਼ਹੀਦੀ ਦੇ ਦੇ, ਹੋਰ ਅਸੀਂ ਦਸ ਬੰਦੇ ਸ਼ਹੀਦੀ ਦੇ ਦਈਏ ਤਾਂ ਵੀ ਮਸਲਾ ਹੱਲ ਨਹੀਂ।
ਕੋਈ ਹਾਂ
ਸਰਕਾਰ ਦੇ ਨਾਲ, ਸੈਂਟਰ ਦੇ ਨਾਲ, ਪੰਜਾਬ ਸਰਕਾਰਾਂ ਦੀ ਸਿਹਤ ਤੇ।
ਹੂੰ
ਸਰਕਾਰਾਂ ਅੱਜ ਡੈਮੋ ਲੋਕਤੰਤਰ ਦਾ ਯੁੱਗ ਆ, ਲੋਕਤੰਤਰ ਢੰਗ ਨਾਲ ਹੀ ਹਿਲਦੀਆਂ ਨੇ। ਜੇ ਲੋਕ ਆਉਣਗੇ, ਚਲੋ ਜਿਹੜੇ ਉਰੇ ਨਹੀਂ ਉਹ ਆਪਣੇ ਢੰਗ ਨਾਲ ਕਰਨ, ਜੇ ਕੋਈ ਹੈਗਾ ਜਿਹਨੂੰ ਇਹਦਾ ਪਸੰਦ ਨਹੀਂ ਹੈਗਾ ਉਹ ਆਪਦਾ ਫਿਰ ਢੰਗ ਅਪਣਾ ਲੈਣ, ਪਰ ਉਹ ਤਾਂ ਜ਼ਰੂਰੀ ਆ ਵੀ ਗੁਰੂ ਦਾ ਅਪਮਾਨ ਤਾਂ ਅਗਲੇ ਨੇ ਸਾਡੀ ਬੇਅਦਬੀ ਇਹ ਕਰਤੀ ਵੀ ਨਰੋਹ ਚ ਪਾ ਕੇ ਵੀ ਗੁਰਬਾਣੀ ਸਿੱਟਤੀ, ਅੰਗ ਵੀ ਡੇਢ ਸੌ ਕੱਟਤਾ ਹੋਣਾ, ਤੇ ਆਪਾਂ ਵੀ ਇਹ ਇਹ ਹੈ ਮਸਲਾ।
ਹੂੰ ਜੀ ਹੂੰ ਜੀ ਜੀ
ਤਾਂ ਕਰਕੇ ਵੀ ਜੇ ਹੁਣ ਅਸੀਂ ਉਹਨੂੰ ਬੇਨਤੀ ਆ ਵੀ ਉਹ ਤਾਂ ਉੱਤਰ ਜੇ ਉਹਨੇ ਤਾਂ ਪੂਰਾ ਕੰਮ ਕਰਤਾ, ਪਰ ਹੁਣ ਸੰਗਤ ਦੀ ਕੱਚ ਹੈ, ਜੇ ਸੰਗਤ ਆ ਜਾਊਗੀ। ਪਰ ਅਸੀਂ ਗੁਰਜੀਤ ਸਿੰਘ ਮੰਨ ਨਹੀਂ ਰਿਹਾ, ਇਸ ਲਈ ਉਹ ਕਹਿੰਦਾ ਮੈਂ ਨਹੀਂ ਉਤਰਨਾ, ਵੀ ਮੈਂ ਤਾਂ ਜੋ ਵਚਨ ਕੀਤਾ ਹੈ, ਮੈਂ ਤਾਂ ਅੜਿਆ ਹੋਇਆ। ਅਸੀਂ ਤਾਂ ਇਹ ਹੁਣ ਇਹ ਜਥੇਬੰਦੀਆਂ ਨਾਲ ਕੌਮ ਦੀ ਸਾਡਾ, ਅਸੀਂ ਜਥੇਦਾਰ ਨੂੰ ਮਿਲਣ ਗਏ ਸੀ, ਮਿਲਿਆ ਨਹੀਂ ਉਹਨੂੰ, ਅਸੀਂ ਆਪਦਾ ਬੇਨਤੀ ਪੱਤਰ ਦੇ ਆਏ ਆਪਣਾ ਜਥੇਦਾਰ ਰਘਵੀਰ ਸਿੰਘ ਨੂੰ।
ਕੋਈ ਪਰਚੇ ਵਗੈਰਾ ਵੀ ਕੀਤੇ ਗਏ ਨੇ ਜੇ ਆਪਾਂ ਗੱਲ ਗੁਰਜੀਤ ਸਿੰਘ ਦੀ ਕਰੀਏ, ਕੋਈ ਪ੍ਰਸ਼ਾਸਨ ਵੱਲੋਂ?
ਸਾਡੇ ਅਜੇ ਤੱਕ ਸਾਡੇ ਕੋਈ ਧਿਆਨ ਚ ਨਹੀਂ ਆਇਆ ਕਿਤੇ ਸਾਨੂੰ ਕੋਈ ਪਰਚਾ ਨਹੀਂ।
ਕਿਤੇ ਇਹ ਨਾ ਹੋਵੇ ਵੀ ਗੁਰਜੀਤ ਸਿੰਘ ਥੱਲੇ ਆਵੇ
ਉਹ ਕੋਈ ਗੱਲ ਨਹੀਂ, ਉਹ ਤਾਂ ਜੇ ਜਿਹੜਾ ਬੰਦਾ ਮੌਤ ਨੂੰ ਗੱਲ ਆਉਣ ਲੱਗਿਆ, ਜੇ ਉਹਨੂੰ ਦਸ ਦਿਨ ਜੇਲ੍ਹ 'ਚ ਰੱਖ ਲੈਣਗੇ ਕੋਈ ਵੱਡੀ ਗੱਲ ਨਹੀਂ, ਸਾਨੂੰ ਲੈ ਜਾਣ ਜੇਲ੍ਹ 'ਚ, ਅਸੀਂ ਉਹਨਾਂ ਨੂੰ ਪਹਿਲਾਂ ਉਹਦੇ ਬੜਾ ਤੰਗ ਤੰਗ ਕਰਦੇ ਸੀ ਕਿ ਸਾਨੂੰ ਅੰਦਰ ਕਰ ਦਿਓ, ਅਸੀਂ ਤਾਂ ਹਿੱਲ ਸਕਦੇ ਨਹੀਂ, ਇਸ ਤਾਂ ਜਾਂਦੇ ਨਹੀਂ ਜਿੰਨਾ ਚਿਰ ਗੁਰਜੀਤ ਸਿੰਘ ਹੈ, ਭਾਵੇਂ ਉਹ ਸਾਲ ਰਹੇ ਦੋ ਸਾਲ ਰਹੇ, ਜੋ ਵੀ ਅਸੀਂ ਅਸੀਂ ਤਾਂ ਉਹਦੇ ਨਾਲ ਉਹਦਾ ਸਾਥ ਦੇਣਾ ਜੋ ਉਹਦਾ ਜੋ ਬਚਨ ਹੋਇਆ ਵੀ ਅਸੀਂ ਤੇਰਾ ਸਾਥ ਦੇਵਾਂਗੇ ਭਾਵੇਂ ਇੱਥੇ ਆਵੇ ਨਾ ਆਵੇ ਕੋਈ।
ਜੀ, ਹੂੰ
ਠੀਕ ਹੈ, ਅਸੀਂ ਤਾਂ ਇੱਕੋ ਤਰੀਕਾ ਵੀ ਜੇ ਸਰਕਾਰ ਧੱਕਾ ਕਰਕੇ ਕਰ ਸਕਦੀ ਹੈ।
ਕਿਸੇ ਐਸਜੀਪੀਸੀ ਵੱਲੋਂ ਕੋਈ ਟਕਸਾਲਾਂ
ਅਸੀਂ ਐਸਜੀਪੀਸੀ ਲਵੇ ਕਈ ਜਥੇਬੰਦੀਆਂ ਲਵੇ ਗਏ ਹਾਂ, ਹੋਰ ਨੂੰ ਵੀ ਜਾਵਾਂਗੇ। ਹੁਣ ਅਸੀਂ ਗਿਆਰਾਂ ਤਰੀਕ ਦਾ ਵੱਡਾ ਸਮਾਗਮ ਰੱਖਿਆ, ਗਿਆਰਾਂ ਜਨਵਰੀ ਦਾ ਤੇ ਉਹਦੇ ਲਈ ਅਸੀਂ ਸਿੱਖ ਜਥੇਬੰਦੀਆਂ ਦੀ ਸਲਾਹ ਤੇ ਰੱਖਿਆ ਉਹ ਵੀ ਵੱਡਾ ਕਰੋ, ਰੋਜ਼ ਰੋਜ਼ ਨੂੰ ਇੱਕ ਆ ਸ਼ਹੀਦੀ ਪੰਦਰਵਾੜਾ ਆ ਗਿਆ ਇਹ ਜਿਹੜੇ ਦਸ ਦਿਨ ਨੇ, ਤਾਂ ਕਰਕੇ ਅਸੀਂ ਹੁਣ ਅੱਜ ਅੱਜ ਵੀ ਪਤਾ ਲੱਗਿਆ ਵੀ ਉਹ ਘੱਟ ਆਏ ਨੇ ਲੋਕੀ, ਉਹ ਇਹਦੇ ਕਾਰਨ ਆਏ ਨੇ ਵੀ ਆਪਣਾ ਵੀ ਜਿਹੜਾ ਉਹ ਹੈ ਸ਼ਹੀਦੀ ਚੱਲਦਾ, ਲੋਕ ਲੰਗਰਾਂ 'ਚ ਵੀ ਨੇ।
ਹੂੰ ਜੀ,
ਪਰ ਉਹ ਜੇ ਅੱਗੇ ਆਪਾਂ ਆਇਆ ਵੀ ਅੱਗੇ ਫਿਰ ਅਸੀਂ ਗਿਆਰਾਂ ਦਾ ਰੱਖਿਆ, ਗਿਆਰਾਂ ਜਨਵਰੀ ਨੂੰ ਪਤਾ ਲੱਗੂਗਾ ਵੀ ਆਪਾਂ ਹੁਣ ਅਸੀਂ ਵੱਡੇ ਪੱਧਰ ਤੇ ਸਾਰੀਆਂ ਜਥੇਬੰਦੀਆਂ ਨੂੰ, ਜਿੰਨੀਆਂ ਸੰਪਰਦਾਵਾਂ, ਸ਼੍ਰੋਮਣੀ ਕਮੇਟੀ, ਸਭ ਨੂੰ ਅਸੀਂ ਸੁਨੇਹੇ ਲਾ ਕੇ ਇੱਕ ਵੱਡਾ ਇਕੱਠ ਕਰਨ ਦੀ ਯੋਜਨਾ ਬਣਾਈ।
ਇੱਕ ਲਾਸਟ ਸਵਾਲ ਹੈ ਸਰਪੰਚ ਸਾਹਿਬ, ਗੁਰਜੀਤ ਸਿੰਘ ਵੱਲੋਂ ਕਿਹਾ ਗਿਆ ਸੀ ਕਿ ਇੱਕ ਤਰੀਕ ਨੂੰ ਜਿਹੜੇ ਅਸੀਂ ਵਫਦ ਜਾਰੀ ਕਰਾਂਗੇ ਕਿ ਜਿਹੜੇ ਗੱਦਾਰੀ ਦੇ ਖਿਤਾਬ ਦੇਵਾਂਗੇ ਅਸੀਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ ਉਹ ਤਾਂ ਅਸੀਂ ਦੇਖੋ ਪਤਾ ਕੀ ਹੈ, ਅਸੀਂ ਆਪਾਂ ਉਹ ਤਾਂ ਆਪੀ ਹੋ ਜਾਣਾ ਜੀ, ਦੇਖੋ ਕਹਿਣ ਦੀ ਲੋੜ ਨਹੀਂ, ਜੇ ਮੈਂ ਕਿਸੇ ਨੂੰ ਗੱਦਾਰ ਕਹਿਦਾ ਉਹਦੇ ਨਾਲ ਗੱਦਾਰ ਨਹੀਂ ਕੋਈ, ਉਹ ਤਾਂ ਆਪੀ ਇਤਿਹਾਸ ਨੇ ਬਣਾਉਣਾ ਹੈ।
ਜੀ। ਹੂੰ
ਜਦੋਂ ਨਹੀਂ ਹੁਣ ਅਸੀਂ ਸਭ ਨੂੰ ਸੁਨੇਹੇ ਲਾ ਰਹੇ ਹਾਂ ਉਹਨਾਂ ਨੂੰ, ਜੇ ਉਹ ਨਹੀਂ ਸਾਥ ਦੇਣਗੇ ਆਪਾਂ ਉਹਨਾਂ ਨੂੰ ਫਿਰ ਆਪਾਂ ਉਹ ਤਾਂ ਆਪਣੇ ਸਾਹਮਣੇ ਆ ਜਾਊਗਾ ਵੀ ਜੇ ਨਹੀਂ ਸਾਥ ਦੇਣਗੇ ਫਿਰ ਉਹ ਇੱਕ ਗੱਦਾਰ ਇਹਨੇ ਕਹਿਣ ਦਾ ਜਿਹੜਾ ਗੁਰੂ ਦੇ ਲਈ ਨਹੀਂ ਆਇਆ। ਜਾਂ ਤਾਂ ਉਹ ਆ ਕੇ ਇਹ ਚ ਨੁਕਸ ਕਰ ਦੇਣ ਵੀ ਗੁਰਜੀਤ ਸਿੰਘ ਚ ਵੀ ਉਹਨੂੰ ਕਹਿ ਦੇਣ ਵੀ ਤੇਰਾ ਗਲਤ ਹੈ ਭਾਈ, ਆਪਾਂ ਥੱਲੇ ਤਾਰ ਲੈਂਦੇ ਹਾਂ ਉਹਨੂੰ, ਜੇ ਇਹ ਜੇ ਇਹ ਮੁੱਦਾ ਹੈ ਨਹੀਂ, ਗੁਰੂ ਗ੍ਰੰਥ ਸਾਹਿਬ ਲਈ ਸਤਿਕਾਰ ਦੀ ਲੋੜ ਨਹੀਂ ਹੈਗੀ, ਕਾਨੂੰਨ ਦੀ ਲੋੜ ਨਹੀਂ ਹੈਗੀ, ਤਾਂ ਫਿਰ ਆਪਾਂ ਉਹਨੂੰ ਤਾਰ ਲੈਂਦੇ ਹਾਂ, ਉਹ ਗਲਤ ਹੈ। ਨਹੀਂ ਫਿਰ ਉਹ ਗਲਤ ਨੇ ਜਿਹੜੇ ਨਹੀਂ ਆਉਣਗੇ ਸੁਨੇਹੇ ਲਾਉਣ ਦੇ। ਹੁਣ ਅਸੀਂ ਇਹੀ ਤਾਈਓ ਹੈ ਵੀ ਹਰੇਕ ਨੂੰ ਅਸੀਂ ਚਿੱਠੀ ਪੱਤਰ ਦੇ ਰਹੇ ਹਾਂ ਜਾ ਕੇ ਬਕਾਇਦਾ, ਬੜਿਆਂ ਨੂੰ ਦੇ ਆਏ, ਬਾਕੀ ਦੇ ਨੂੰ ਅਸੀਂ ਗਿਆਰਾਂ ਤਰੀਕ ਤੱਕ ਸਭ ਨੂੰ ਦੇ ਦੇਵਾਂਗੇ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਬਣਦਾ, ਕੀ ਫੈਸਲਾ ਹੁੰਦਾ।
ਧੰਨਵਾਦ ਸਰਪੰਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।